ਗਣੇਸ਼ ਭਾਜੀ, ਆ ਨਾ ਰੋਡ ਤੇ ਵੀਡੀਓ ਬਣ ਰਹੀ ਆ, ਆ ਗੱਡੀਆਂ ਲੰਘ ਰਹੀਆਂ। ਭਾਜੀ, ਇੰਨੀ ਅੱਗ ਲੱਗੀ ਹੋਈ ਆ, ਇਹ ਹੈਗੀ ਆ ਆਪਣੇ ਮਜਾਰੇ ਦੇ ਲਾਗੇ ਛਾਗੇ। ਤਾਂ ਭਾਜੀ, ਇੰਨੀ ਅੱਗ ਦਾ ਬਣੂਗਾ ਕੀ? ਆ ਦੇਖੋ ਭਾਜੀ, ਤੁਸੀਂ ਆਪ ਦੇਖੋ, ਲੋਕਾਂ ਦੇ ਕੁੱਪ ਜਲ ਰਹੇ ਆ। ਤਾਂ ਮੈਂ ਵੀ ਕੋਲੇ ਖੜ੍ਹਾ, ਤਾਂ ਅੱਗ ਬੜੀ ਤੇਜ਼ੀ ਨਾਲ ਵਧ ਰਹੀ ਆ। ਤਾਂ ਇਹ ਤੁਸੀਂ ਦੇਖੋ ਭਾਜੀ। ਭਾਜੀ, ਮੈਨੂੰ ਆਪਣੀ ਜਾਨ ਬਚਾਣੀ ਵੀ ਔਖੀ ਹੋਈ ਓ ਆ, ਬਟ ਇਹ ਆ ਵੇ ਦਿਨੇਸ਼ ਭਾਜੀ, ਮੈਂ ਤੁਹਾਡੇ ਲਈ ਵੀਡੀਓ ਬਣਾ ਰਿਹਾ ਇਹ। ਤਾਂ ਬਹੁਤ ਭਿਆਨਕ ਅੱਗ ਲੱਗੀ ਹੋਈ ਆ, ਤਾਂ ਇਹ ਘਰਾਂ ਦੇ ਆ ਘਰ ਵੀ ਜਾਲ ਸਕਦੀ ਆ। ਤਾਂ ਭਾਜੀ ਦੇਖੋ ਭਾਜੀ, ਇੱਧਰੋਂ ਗੱਡੀਆਂ ਆ ਰਹੀਆਂ, ਕੋਈ ਨਹੀਂ ਦੇਖ ਰਿਹਾ ਭਾਜੀ। ਆ ਲਓ ਜੀ, ਗੱਡੀਆਂ ਆ ਰਹੀਆਂ।